ਅਜੀ ਰਾਤ ਸਾਨੂੰ ਫੋਨ ਆਇਆ ਸੀਗਾ ਫੋਨ ਆਇਆ ਤੇ ਮੁੰਡਿਆਂ ਦਾ ਜਿਹੜੇ ਉੱਥੇ ਕੰਮ ਕਰਦੇ ਆ ਉਹਨਾਂ ਦਾ ਆਇਆ ਸੀ ਫੋਨ ਵੀ ਬ੍ਰਦਰ ਤੁਹਾਡਾ ਲੱਭ ਨਹੀਂ ਰਿਹਾ ਟਰੈਕਟਰ ਚੱਲਦਾ ਵਾ ਤੇ ਉਹਦਾ ਪਤਾ ਕਰੋ ਕਿ ਕਿੱਵੇ ਚਲੇ ਗਿਆ ਵਾ ਤੇ ਫੋਨ ਵੀ ਨਹੀਂ ਚੱਕਦਾ ਅਸੀਂ ਫੋਨ ਫਾਨ ਕੀਤਾ ਤੇ ਫੋਨ ਚੱਕਦੇ ਨਹੀਂ ਸੀਗੇ ਮੈਸੇਜ ਕੀਤੇ ਮੈਸੇਜ ਦਾ ਵੀ ਕੋਈ ਰਿਪਲਾਈ ਨਹੀਂ ਆ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਵੀ ਉੱਥੇ ਫੋਨ ਤੇ ਗੱਲ ਕੀਤੀ ਉਹਨਾਂ ਨੂੰ ਵੀ ਸੂਚਨਾ ਤੱਕ ਮਿਲ ਗਈ ਸੀ ਜਦੋਂ ਬਾਧ ਦੇ ਵਿੱਚ ਉਹ ਵੀ ਲੱਭਣ ਤਰਪੇ ਵੀ ਕਿੱਧਰ ਚਲੇ ਗਿਆ ਵੀ ਟਰੈਕਟਰ ਚੱਲਦਾ ਹੀ ਛੱਡ ਕੇ ਉਸ ਤੋਂ ਬਾਅਦ 2 ਘੰਟੇ ਬਾਅਦ 1.5-2 ਘੰਟੇ ਬਾਅਦ ਫਿਰ ਫੋਨ ਆਉਂਦਾ ਵੀ ਉਹ ਜਿਹੜਾ ਮਾਲਕ ਉੱਥੇ ਕੰਮ ਕਰਦਾ ਸੀ ਉਹਦਾ ਜਿਹੜਾ ਬ੍ਰਦਰ ਗਿਆ ਉੱਥੇ ਬ੍ਰਦਰ ਨੇ ਦੇਖਿਆ ਟਰੈਕਟਰ ਚੱਲਦਾ ਤੇ ਜਦੋਂ ਟਰੈਕਟਰ ਬੰਦ ਕਰਨ ਗਿਆ ਵਾ ਫਿਰ ਉਹਨੇ ਦੇਖਿਆ ਵੀ ਉਹ ਰੋਟਾਵੇਟਰ ਦੇ ਵਿੱਚ ਆਇਆ ਹੋਇਆ ਜੀ ਮੇਰਾ ਨਾਮ ਜੀ ਮਨਦੀਪ ਸਿੰਘ ਹੈ ਜੀ ਤਾਸ਼ਪੁਰ ਤੋਂ ਰਹਿਣ ਵਾਲਿਆ ਤੇ ਬ੍ਰਦਰ ਮੇਰੇ ਨਾਲ ਹੋਈ ਹੈ ਘਰਨਾ ਅਸੀਂ ਰਾਤ ਸਾਨੂੰ ਫੋਨ ਆਇਆ ਸੀਗਾ ਫੋਨ ਆਇਆ ਤੇ ਮੁੰਡਿਆਂ ਦਾ ਜਿਹੜੇ ਉੱਥੇ ਕੰਮ ਕਰਦੇ ਉਹਨਾਂ ਦਾ ਆਇਆ ਸੀ ਫੋਨ ਵੀ ਬ੍ਰਦਰ ਤੁਹਾਡਾ ਲੱਭ ਨਹੀਂ ਰਿਹਾ ਟਰੈਕਟਰ ਚੱਲਦਾ ਵਾ ਤੇ ਉਹਦਾ ਪਤਾ ਕਰੋ ਕਿ ਕਿੱਦੇ ਚਲੇ ਗਿਆ ਵਾ ਤੇ ਫੋਨ ਵੀ ਨਹੀਂ ਚੱਕਦਾ ਅਹੀਂ ਫੋਨ ਫਾਨ ਕੀਤਾ ਤੇ ਫੋਨ ਚੱਕਦੇ ਨਹੀਂ ਸੀਗੇ ਮੈਸੇਜ ਕੀਤੇ ਮੈਸੇਜ ਦਾ ਵੀ ਕੋਈ ਰਿਪਲਾਈ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਵੀ ਉੱਥੇ ਫੋਨ ਤੇ ਗੱਲ ਕੀਤੀ ਉਹਨਾਂ ਨੂੰ ਵੀ ਸੂਚਨਾ ਤੱਕ ਮਿਲ ਗਈ ਸੀ ਜਦੋਂ ਬਾਦ ਵਿੱਚ 24 ਲੱਭਣ ਤਰਪੇ ਵੀ ਕਿੱਧਰ ਚਲੇ ਗਿਆ ਵੀ ਟਰੈਕਟਰ ਚੱਲਦਾ ਹੀ ਛੱਡ ਕੇ ਉਸ ਤੋਂ ਬਾਅਦ 2 ਘੰਟੇ ਬਾਅਦ 1.5-2 ਘੰਟੇ ਬਾਅਦ ਫੇਰ ਫੋਨ ਆਂਦਾ ਕਿ ਉਹ ਜਿਹੜਾ ਮਾਲਕ ਉੱਥੇ ਕੰਮ ਕਰਦਾ ਸੀ ਉਹਦਾ ਜਿਹੜਾ ਬ੍ਰਦਰ ਗਿਆ ਉੱਥੇ ਬ੍ਰਦਰ ਨੇ ਦੇਖਿਆ ਟਰੈਕਟਰ ਚੱਲਦਾ ਤੇ ਉਹ ਜਦੋਂ ਟਰੈਕਟਰ ਬੰਦ ਕਰਨ ਗਿਆ ਵਾ ਫਿਰ ਉਹਨੇ ਦੇਖਿਆ ਵੀ ਉਹ ਰੋਟਾਵੇਟਰ ਦੇ ਵਿੱਚ ਆਇਆ ਹੋਇਆ ਸੀ ਉੱਥੇ ਜਾ ਕੇ ਇਹ ਪਰਿਵਾਰ ਮੈਂਬਰਾਂ ਨੇ ਵੀ ਕਿਉਂਕਿ ਪਰਿਵਾਰ ਸਾਰਾ ਉੱਥੇ ਗਿਆ ਸੀਗਾ 5-10 ਸਾਲ ਹੋ ਗਿਆ ਬਾਅਦ ਦੇ ਵਿੱਚ 10-15 ਸਾਲ ਬ੍ਰਦਰ ਨੂੰ ਹੋ ਗਿਆ ਉਹਨਾਂ ਨੇ ਜਦੋਂ ਦੇਖਿਆ ਵੀ ਜਿੱਦਾਂ ਉਹਨਾਂ ਨੇ ਸੂਚਨਾ ਦਿੱਤੀ ਹੈ ਕਿ ਟਰੈਕਟਰ ਚੱਲ ਰਿਹਾ ਸੀ ਮਾਲਕ ਦੇ ਭਰਾ ਨੇ ਬੰਦ ਕੀਤਾ ਉਹ ਹਣੇ ਇਹ ਨਹੀਂ ਪਤਾ ਲੱਗ ਰਿਹਾ ਵੀ ਇਦਾਂ ਹੋ ਕਿਦਾਂ ਗਿਆ ਚੱਲਦੇ ਟਰੈਕਟਰ ਦੇ ਵਿੱਚ ਵੀ ਉਹ ਉਤਰੇ ਕਿਉਂ ਆ ਟਰੈਕਟਰ ਦੇ ਵਿੱਚੋਂ ਚੱਲਦੇ ਤੋਂ ਕਿਉਂਕਿ ਸਾਰਾ ਖੱਤਾ ਵਾਧਦਾ ਸੀ ਇੱਕ ਲਾਸਟ ਰੈਲ ਹੀ ਰਹਿੰਦੀ ਸੀ ਜਦੋਂ ਉਹ ਆਖਰੀ ਢੇੜਾ ਰਹਿਦਾ ਸੀ ਉਸੇ ਆਖਰੀ ਢੇੜੇ ਦੇ ਵਿੱਚ ਉਹ ਟਰੈਕਟਰ ਰੁਕਿਆ ਹੋਇਆ ਸੀਗਾ ਜਿੱਦਾਂ ਸਾਨੂੰ ਫੋਟੋਆਂ ਪਾਈਆਂ ਜਾ ਕੇ ਫਿਰ ਵੀਡੀਓ ਉਹਨਾਂ ਨੇ ਪਾਈਆਂ ਪਰਿਵਾਰ ਮੈਂਬਰਾਂ ਨੇ ਵੀ ਇਦਾਂ ਇਦਾਂ ਸਾਰਾ ਹੈਗਾ ਵਾ ਦੇਖੀਏ ਤੇ ਉਹ ਸਮਝ ਨਹੀਂ ਆਉਂਦੀ 4x4 ਟਰੈਕਟਰਾਂ ਵੀ ਉਹ ਉਥੇ ਜਿਹੜੇ ਆ ਉਹ ਟਰੈਕਟਰ ਫਸਿਆ ਗੇੜੇ ਕੱਢ ਰਿਹਾ ਦੇਖਿਆ ਜਿਹੜਾ ਵੀਡੀਓ ਦੇ ਵਿੱਚ ਸਿੱਧਾ ਉਹਨਾਂ ਨੇ ਥਾਂ ਉੱਥੇ ਪਟ ਹੋਇਆ ਹੁਣ ਐਗਜ਼ੈਕਟ ਪਤਾ ਨਹੀਂ ਲੱਗ ਰਿਹਾ ਇਸੇ ਲਈ ਫਿਰ ਪਰਿਵਾਰ ਮੈਂਬਰਾਂ ਨਾਲ ਗੱਲ ਕੀਤੀ ਸੀ ਵੀ ਆਪਾਂ ਵਕੀਲ ਕਰਕੇ ਪੂਰੀ ਤਹਿ ਤੱਕ ਜਾਈਏ ਵੀ ਕਾਰਨ ਕੀ ਹੋਇਆ ਕਿਉਂਕਿ ਚੱਲਦੇ ਟਰੈਕਟਰ ਦੇ ਵਿੱਚ ਉਤਰਨ ਦਾ ਕੋਈ ਕਾਰਨ ਨਹੀਂ ਬਣਦਾ ਫਿਰ ਜਿਹੜਾ ਟਰੈਕਟਰ ਆ ਬਾਹਰਲੇ ਉਹ ਸੈਂਸਰ ਆ ਰਿਹਾ ਪਹਿਲਾਂ ਵੀ ਭਰਾ ਨਾਲ ਗੱਲ ਹੁੰਦੀ ਹੁੰਦੀ ਸੀ ਕਿ ਜਿੱਦਾਂ ਜੇ ਟਰੈਕਟਰ ਤੋਂ ਬੰਦਾ ਚੱਲਦੇ ਤੋਂ ਖੜਾ ਵੀ ਹੋ ਜਵੇ ਜਾਂ ਉੱਤਰ ਵੀ ਜਾਵੇ ਟਰੈਕਟਰ ਦੇ ਜਿਹੜੇ ਪੀਟੀਓ ਬੰਦ ਹੋ ਜਾਂਦੇ ਟਰੈਕਟਰ ਬੰਦ ਹੋ ਜਾਂਦੇ ਆ ਇਹ ਬੰਦ ਕਿਉਂ ਨਹੀਂ ਹੋਇਆ ਇਹ ਵੀ ਸਾਡਾ ਸਵਾਲ ਸੀ ਤੇ ਇਹਦੇ ਸੰਪਸ਼ਟ ਜਿਹੜੇ ਜਵਾਬ ਨਹੀਂ ਮਿਲੇ ਮਾਲਕਾਂ ਤੋਂ ਉੱਥੋਂ ਤੇ ਫਿਰ ਅਸੀਂ ਗੱਲ ਕੀਤੀ ਸੀ ਵੀ ਵਕੀਲ ਕਰਕੇ ਤੁਸੀਂ ਇਹ ਐ ਐਗਜ਼ੈਕਟ ਪਤਾ ਕਰੋ ਵੀ ਕਾਰਨ ਹੋਇਆ ਕੀ ਆ ਉਹ ਉਤਰਿਆ ਕਿਉਂ ਇਨਵੈਸਟੀਗੇਸ਼ਨ ਪੁਲਿਸ ਨੇ ਕੀਤੀ ਆ ਉਹਦੇ ਵਿੱਚ ਵੀ ਕੁਝ ਨਹੀਂ ਦੱਸਦੇ ਹਲੇ ਪਰਿਵਾਰ ਮੈਂਬਰਾਂ ਨੂੰ ਬੋਡੀਜ਼ ਵੀ ਹਲੇ ਦਿਖਾਈ ਵੀ ਉਹਦੇ ਵਿੱਚ ਕਈ ਪੇਪਰਵਰਕ ਹੁੰਦੇ ਨੇ ਕਿ ਅਸੀਂ ਇੱਥੇ ਸਾਰੇ ਪਰਿਵਾਰ ਪਰੇਸ਼ਾਨ ਆ ਕਿ ਪਾਲਿਸੀ ਦਾ ਸੇਵ ਕਿਹੜੇ ਤਰੀਕੇ ਨਾਲ ਹੋਇਆ ਜਾਂ ਕੀ ਉਹਨਾਂ ਨੇ ਫਾਈਂਡ ਆਊਟ ਕੀਤਾ ਅਸੀਂ ਇਹ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਵੀ ਉਹ ਵੀ ਇਸ ਕੇਸ ਨੂੰ ਡਿਟੇਲ ਨਾਲ ਦੇਖਣ ਵੀ ਸਹੀ ਕਾਰਨ ਦਾ ਪਤਾ ਕਰਕੇ ਸਾਨੂੰ ਐਗਜ਼ੈਕਟ ਦੱਸਣ ਤਾਂ ਕਿ ਸਾਨੂੰ ਵੀ ਲੱਗੇ ਵੀ ਹਾਂ ਆਹ ਕਾਰਨ ਹੋਇਆ ਤੇ ਅਸੀਂ ਬਾਬਾ ਸੀਚੇਵਾਲ ਜੀ ਨਾਲ ਵੀ ਮਿਲਾਂਗੇ ਉਨਾ ਨਾਲ ਵੀ ਗੱਲ ਕਰਾਂਗੇ ਕਿ ਉਹ ਵੀ ਵਿੱਚ ਸਾਡੇ ਨਾਲ ਮਦਦ ਕਰਨ ਵੀ ਜਾ ਕੇ ਪਤਾ ਕਰਕੇ ਇਹਨਾਂ ਨੂੰ ਥੋੜਾ ਪ੍ਰੈਸ਼ਰਾਈਜ਼ ਕਰਕੇ ਵੀ ਇਸ ਕੇਸ ਦੀ ਡਿਟੇਲ ਪਤਾ ਕਰਨ ਤਾਂ ਕਿ ਸਾਨੂੰ ਐਗਜ਼ੈਕਟ ਕਾਰਨ ਲੱਗੇ ਕਿਉਂਕਿ ਇਹ ਸਾਡੇ ਹੀ ਸੋਚਣੀ ਆ ਕਿ ਇਸ ਤਰੀਕੇ ਨਾਲ ਹੋਇਆ ਹੋਵੇਗਾ ਕਿ ਉਹ ਚਲਦੇ ਚ ਉਤਰਨ ਲੱਗਾ ਹੋਵੇਗਾ ਜਾਂ ਫਿਰ ਕੋਈ ਬੇਹੋਸ਼ ਹੋ ਕੇ ਡਿੱਗ ਗਿਆ ਹੋਵੇਗਾ ਐਗਜ਼ੈਕਟ ਹਲੇ ਤੱਕ ਪਤਾ ਨਹੀਂ ਲੱਗਾ ਉਹਨਾਂ ਬਾਰੇ ਅਸੀਂ ਜ਼ਰੂਰ ਬੇਨਤੀ ਕਰਾਂਗੇ ਇਸ ਤਰੀਕੇ ਦੇ ਨਾਲ ਪਤਾ ਕਰਕੇ ਸਾਨੂੰ ਇਨਸਾਫ ਹੋਇਆ ਜਾਵੇ ਕਿਹੜੇ ਸੰ ਦੇ ਵਿੱਚ ਇੱਥੋਂ ਗਏ ਸੀ ਕਿਹੜੇ ਮੁਲਕ ਦੇ ਕਿਹੜੇ ਸ਼ਹਿਰ ਚ ਰਹਿੰਦੇ ਸੀ ਇਹਨਾਂ ਨੂੰ ਲਗਭਗ 15 ਕ ਸਾਲ ਹੋ ਗਿਆ ਇਹ 2000 ਮੈਨੂੰ ਲੱਗਦਾ ਕਿ 14 ਦੇ 10 ਦੇ ਕਰੀਬ ਗਏ ਸੀਗੇ ਕਿ ਕਾਫੀ 15 ਕ ਸਾਲ ਹੋ ਗਏ ਨੇ 5 ਸਾਲ ਬਾਅਦ ਦੇ ਵਿੱਚ ਪਰਿਵਾਰ ਦਾ ਬਣਿਆ ਬਾਹਰ ਦਾ ਤੇ ਫਿਰ 5 ਕ ਸਾਲ ਪਰਿਵਾਰ ਨੂੰ ਵੀ ਹੋ ਗਿਆ ਗਿਆ ਨਾਲ ਕਿਹੜੇ ਸ਼ਹਿਰ ਰਹਿੰਦੇ ਸੀ ਇਹ ਬੱਤੀ ਬਾਲਿਆ ਸ਼ਹਿਰ ਰੋਮਾ ਦਾ ਉਹਦੇ ਵਿੱਚ ਇੱਕ ਟਾਪੂ ਜਿਹਾ ਕਿਟਲੀ ਦਾ ਪਹਾੜੀ ਏਰੀਆ ਜਿਹਾ ਆਖਰੀ ਵਾਰ ਕਦੋਂ ਗੱਲ ਹੋਈ ਜਾਂਦੀ ਆਖਰੀ ਵਾਰ ਗੱਲ ਹੋਈ ਸੀ 10 ਦਿਨ ਪਹਿਲਾਂ દિਵਾਲੀ ਤੋਂ ਥੋੜਾ ਚਿਰ ਪਹਿਲਾਂ ਹੋਇਆ ਸੀ ਉਸ ਦਿਨ ਬੜੀਆਂ ਸੁਣੀਆਂ ਗੱਲਾਂ ਕੀਤੀਆਂ ਕੋਈ ਇਦਾਂ ਨਹੀਂ ਸੀ ਕਹਿੰਦੇ ਸੀ ਵੀ ਆ ਜਾਣਾ ਮੈਂ ਦਸੰਬਰ ਦੇ ਵਿੱਚ ਕਿ ਆਪਾਂ ਵੀ ਫਿਰ ਦੇਖਦੇ ਆਂ ਕਹਿੰਦੇ ਇੱਥੇ ਖੇਤੀਬਾੜੀ ਸ਼ੁਰੂ ਕਰਾਂਗੇ ਵੀ ਆਪਾਂ ਇੱਥੇ ਵੀ ਕਰ ਸਕਦੇ ਹਾਂ ਵਧੀਆ ਇਦਾਂ ਦੀਆਂ ਬੜੀਆਂ ਸੋਹਣੀਆਂ ਗੱਲਾਂ ਕਰਦੇ